ਇਹ ਕਾਂਡ ਕਿਉਂ ਵਾਪਰਿਆ, ਇਹਦਾ ਪਿਛੋਕੜ ਕੀ ਹੈ, ਉਹਦੇ ਬਾਰੇ ਜਦੋਂ ਤੁਸੀਂ ਤੱਥ ਸਾਹਮਣੇ ਲਿਆਓਗੇ, ਉਹ ਤਸਵੀਰ ਹੋਰ ਨਿਕਲੂਗੀ। ਆਹ ਚੰਦ ਭਾਨ ਦੀ ਤਸਵੀਰ ਵੀ ਉਹ ਦਿਖਾਉਣ ਜਿਹੜੀ ਤਸਵੀਰ ਅਸਲ ਤਸਵੀਰ ਹੈ। ਮਤਲਬ ਇੱਕ ਸਰਪੰਚ ਦਾ ਅਪਮਾਨ ਕਰਨਾ, ਮੈਂ ਕਹੂੰਗਾ ਬਹੁਤ ਵੱਡੀ ਗਲਤੀ ਹੈ ਇਹ। ਪੇਂਡੂ ਧਨਾੜ ਫਾਇਰ ਕਰ ਰਹੇ ਨੇ ਤੇ ਧਨਾੜਾਂ ਦੇ ਉੱਪਰ ਮਾਰ ਕੇ ਬਰਾਬਰ ਇੱਟਾਂ ਰੋੜੇ ਵੱਜ ਰਹੇ ਨੇ, ਤਾਂ ਸੁਭਾਵਿਕ ਹੈ ਜੇ ਪੁਲਿਸ ਗੋਲੀਆਂ ਚਲਾਉਣ ਵਾਲੇ ਪੇਂਡੂ ਧਨਾੜਾਂ ਦੇ ਪਿੱਛੇ ਜਾਊਗੀ ਤਾਂ ਉਹ ਰੋੜਾ ਪੁਲਿਸ ਦੇ ਵੀ ਮਤਲਬ ਕਿ ਵੱਜ ਸਕਦਾ, ਕਿਉਂਕਿ ਰੋੜੇ ਨੇ ਨਹੀਂ ਦੇਖਣਾ ਵੀ ਮਤਲਬ ਕਿ ਉਹ ਗੋਲੀ ਚਲਾਉਣ ਵਾਲਾ ਪਿੰਡ ਦਾ ਜਾਤੀਵਾਦੀ ਪੇਂਡੂ ਧਨਾੜ ਹੈ ਜਾਂ ਵਰਦੀਧਾਰੀ ਮਤਲਬ ਕਿ ਮੁਲਾਜ਼ਮ ਹੈ।
ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ। ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ।
ਉਹ ਅੰਦਰੋਂ ਕੱਢ ਕੱਢ ਕੁੱਟਿਆ ਜੀ, ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ ਜਮਾਂ।
ਗਰੀਬ ਸੀ, ਗਰੀਬ ਕਿੰਨਾ ਕੁ ਚਿਰ ਉੱਥੇ ਧਰਨੇ ਤੇ ਬਹਿੰਦੇ? ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ ਡਲੇ ਚਲਾਉਣੇ ਸੀਗੇ।
ਸਾਨੂੰ ਇਨਸਾਫ ਚਾਹੀਦਾ ਜੀ, ਜਾਂ ਉਹਦੇ ਤੇ ਨਜਾਇਜ਼ ਪਰਚਾ ਪਾਇਆ ਜੀ, ਜਾਂ ਤਾਂ ਉਹਨਾਂ ਤੇ ਵੀ ਪਵੇ ਜੀ, ਪੱਪੂ ਗੰਦੂਰ ਤੇ ਵੀ ਪਰਚਾ ਪਵੇ ਜੀ ਬਰੋਬਰ, ਤੇ ਨਹੀਂ ਸਾਡੇ ਬੰਦਿਆਂ ਨੂੰ ਛੱਡਿਆ ਜਾਵੇ ਜੀ।
ਅੱਜ ਤੁਸੀਂ ਚੰਦ ਭਾਨ ਦੇ ਪਿੰਡ ਵਿੱਚ ਪਹੁੰਚੇ ਹੋ, ਕੀ ਗੱਲ ਆ ਬਾਤ ਤੇ ਆਪਣਾ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਭਗਵੰਤ ਸਿੰਘ ਸਮੋ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ ਆਇਆ ਸੀ। ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਭੀਮ ਆਰਮੀ ਦੀ ਇੱਕ ਟੀਮ ਇਸ ਪਿੰਡ ਦਾ ਦੌਰਾ ਕਰਨ ਆਈ ਹੈ ਔਰ ਪਿੰਡ ਦੇ ਮਜ਼ਦੂਰਾਂ, ਦਲਿਤਾਂ ਨਾਲ ਜਿਹੜੇ ਪੀੜਤ ਨੇ ਜ਼ਬਰ ਦੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ ਅਸੀਂ ਆਏ ਹਾਂ। ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਊਗਾ, ਪਰ ਪਹਿਲੇ ਦਿਨ ਜਿਹੜੀ ਰਿਪੋਰਟ ਪੁਲਿਸ ਪ੍ਰਸ਼ਾਸਨ, ਖਾਸ ਤੌਰ ਤੇ ਮਤਲਬ ਸਰਕਾਰੀ ਕਰਿੰਦੇ ਦਿਖਾ ਰਹੇ ਨੇ ਕਿ ਦੇਖੋ ਜੀ, ਪੁਲਿਸ ਦੇ ਉੱਤੇ ਹਮਲਾ ਕਰਤਾ ਚੰਦ ਭਾਨ ਦੇ ਮਜ਼ਦੂਰਾਂ ਨੇ, ਧਰਨਾਕਾਰੀਆਂ ਨੇ। ਮਤਲਬ ਇਹ ਉਹ ਤਸਵੀਰ ਨੂੰ ਦੇਖ ਕੇ, ਫੋਟੋ ਨੂੰ ਦੇਖ ਕੇ ਲੱਗਦਾ ਕੋਈ ਯਾਰ ਵੀ ਵਾਕਈ ਕਿਸੇ ਨੌਜਵਾਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ ਪੁਲਿਸ ਦੇ ਉੱਤੇ। ਪਰ ਪਿੰਡ ਦੇ ਅੰਦਰ ਆ ਕੇ ਜਦੋਂ ਤੁਸੀਂ ਬਰੀਕੀ ਨਾਲ ਇਹਦੀ ਪੜਤਾਲ ਕਰੋਗੇ, ਇਹ ਕਾਂਡ ਕਿਉਂ ਵਾਪਰਿਆ, ਇਹਦਾ ਪਿਛੋਕੜ ਕੀ ਹੈ, ਉਹਦੇ ਬਾਰੇ ਜਦੋਂ ਤੁਸੀਂ ਤੱਥ ਸਾਹਮਣੇ ਲਿਆਓਗੇ, ਉਹ ਤਸਵੀਰ ਹੋਰ ਨਿਕਲੂਗੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੈਨਲ ਵੱਲੋਂ ਪੱਤਰਕਾਰ ਵੀਰ ਆਏ ਹੋ, ਮਤਲਬ ਤੁਹਾਡੇ ਜ਼ਰੀਏ ਇਸ ਪਿੰਡ ਦੀ ਜਿਹੜੀ ਸੱਚਾਈ ਹੈ ਉਹ ਦੁਨੀਆ ਦੇ ਸਾਹਮਣੇ ਆਊਗੀ। ਔਰ ਮੈਂ ਹੋਰ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਵੱਡੇ ਚੈਨਲ ਵਾਲਿਆਂ ਨੂੰ ਵੀ ਉਹ ਵੀ ਆਉਣ, ਜਿਹੜੇ ਨਿੱਤ ਦਿਨ ਵੱਡੀਆਂ ਲੀਡਰਾਂ ਦੇ, ਵੱਡੀਆਂ ਪਾਰਟੀਆਂ ਦੀਆਂ ਵੱਡੇ ਵੱਡੀਆਂ ਇੰਟਰਵਿਊਆਂ ਦਿਖਾਉਂਦੇ ਨੇ, ਮੁੱਦੇ ਦਿਖਾਉਂਦੇ ਨੇ। ਆਹ ਚੰਦ ਭਾਨ ਦੀ ਤਸਵੀਰ ਵੀ ਉਹ ਦਿਖਾਉਣ ਜਿਹੜੀ ਤਸਵੀਰ ਅਸਲ ਤਸਵੀਰ ਹੈ, ਸਰਕਾਰ ਵਾਲੀ ਤਸਵੀਰ ਨਾ ਦਿਖਾਉਣ।
ਮਤਲਬ ਅਸੀਂ ਆਏ ਹਾਂ, ਇੱਥੇ ਪਤਾ ਲੱਗਿਆ ਕਿ ਗੰਦੇ ਪਾਣੀ ਦੀ ਨਾਲੀ ਦਾ ਮਾਮਲਾ ਸੀ। ਉਸ ਗੰਦੇ ਪਾਣੀ ਦੀ ਨਾਲੀ ਦੇ ਥੱਲੇ ਪੀਣ ਵਾਲੇ ਪਾਣੀ ਦੀ ਨਾਲੀ ਸੀ, ਉਹ ਲੀਕ ਹੋ ਗਈ। ਗੰਦੇ ਪਾਣੀ ਦੀ ਨਾਲੀ ਓਵਰਫਲੋ ਹੋਣ ਲੱਗ ਗਿਆ। ਪਿੰਡ ਦੀ ਨਵੀਂ ਪੰਚਾਇਤ ਜਿਹੜੀ ਬਣੀ ਹੈ, ਉਹ ਦਲਿਤਾਂ ਦੀ ਹੈ। ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਸਾਡੀ ਭੈਣ ਸਰਪੰਚ ਬਣੀ ਹੈ। ਮਤਲਬ ਸੋਸ਼ਲ ਮੀਡੀਆ ਦੇ ਪੱਤਰਕਾਰ ਕੁਲਦੀਪ ਸਿੰਘ, ਜਿਹੜੇ ਅਕਸਰ ਦਲਿਤਾਂ ਮਜ਼ਦੂਰਾਂ ਦੇ ਸਵਾਲਾਂ ਨੂੰ ਚੁੱਕਦੇ ਰਹਿੰਦੇ ਨੇ, ਲੋਕਾਂ ਨੂੰ ਬਾਬਾ ਸਾਹਿਬ ਨਾਲ ਜੋੜਦੇ ਰਹਿੰਦੇ ਨੇ, ਉਹਦੀ ਪਤਨੀ ਸਰਪੰਚ ਬਣੀ ਹੈ। ਤਾਂ ਉਸ ਗੰਦੇ ਪਾਣੀ ਦਾ ਮਸਲਾ ਹੱਲ ਕਰਨ ਵਾਸਤੇ ਜਦੋਂ ਨਵੀਂ ਪੰਚਾਇਤ ਨੇ ਉੱਥੇ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਮਤਲਬ ਕਿ ਨਵੀਂ ਪਾਈਪ ਪਾ ਦਿਆਂਗੇ ਤਾਂ ਇਹ ਗੰਦਾ ਪਾਣੀ ਨਿਕਲਣਾ ਬੰਦ ਹੋ ਜਾਊਗਾ ਤੇ ਅੱਗੇ ਨਿਕਲ ਜਾਊਗਾ ਤੇ ਪੀਣ ਵਾਲੇ ਪਾਣੀ 'ਚ ਨਹੀਂ ਮਿਲੂਗਾ, ਤਾਂ ਪਿੰਡ ਦੇ ਧਨਾਡਾਂ ਨੇ, ਮਤਲਬ ਸੁਣਨ ਦੇ ਵਿੱਚ ਆਇਆ, ਜਿਵੇਂ ਮਤਲਬ ਸਾਡੀ ਦਲਿਤ ਸਮਾਜ ਦੀ ਭੈਣ ਜਾਂ ਇੱਥੋਂ ਦੇ ਲੋਕ ਦੱਸਦੇ ਨੇ ਕਿ ਉਹਨਾਂ ਨੇ ਉਹਦਾ ਅਪਮਾਨ ਕੀਤਾ। ਮਤਲਬ ਇੱਕ ਸਰਪੰਚ ਦਾ ਅਪਮਾਨ ਕਰਨਾ, ਮੈਂ ਕਹੂੰਗਾ ਬਹੁਤ ਵੱਡੀ ਗਲਤੀ ਹੈ ਇਹ, ਬਹੁਤ ਵੱਡਾ ਪਾਪ ਹੈ ਇਹ, ਬਹੁਤ ਵੱਡਾ ਜੁਰਮ ਹੈ। ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਔਰ ਉਸ ਸੰਵਿਧਾਨ ਦੇ ਤਹਿਤ ਚੁਣਿਆ ਹੋਇਆ ਜਿਹੜੇ ਸੰਵਿਧਾਨ ਦੇ ਤਹਿਤ ਸਾਡਾ ਦੇਸ਼ ਚੱਲ ਰਿਹਾ ਹੈ। ਮਤਲਬ ਅਪਮਾਨ ਦੇ ਮਾਮਲੇ ਤੇ ਲੋਕਾਂ 'ਚ ਗੁੱਸਾ ਸੀ, ਉਹਨਾਂ ਨੇ ਧਰਨਾ ਲਾ ਲਿਆ, ਬਣਦਾ ਹੀ ਸੀਗਾ। ਪਰ ਇੱਥੇ ਬਸ ਫਰਕ ਇੰਨਾ ਸੀਗਾ ਕਿ ਗੈਰ ਜਥੇਬੰਦਕ ਲੋਕਾਂ ਨੇ ਧਰਨਾ ਲਾਇਆ, ਕਿਸੇ ਜਥੇਬੰਦੀ ਵੱਲੋਂ ਧਰਨਾ ਨਹੀਂ ਲਾਇਆ। ਇਹ ਕਿਸੇ ਜਥੇਬੰਦੀ ਦੇ ਅਗਵਾਈ ਦੇ ਹੇਠ ਧਰਨਾ ਨਹੀਂ ਸੀਗਾ, ਆਪਣੇ ਮੁਹਾਰ ਧਰਨਾ ਲੱਗਿਆ ਸੀ। ਜੇ ਪੁਲਿਸ ਪ੍ਰਸ਼ਾਸਨ ਸਰਪੰਚ ਵੱਲੋਂ ਜਿਹੜੀ ਦਰਖਾਸਤ ਦਿੱਤੀ ਹੈ ਵੀ ਮੇਰਾ ਅਪਮਾਨ ਕੀਤਾ, ਸਾਡੇ ਬੰਦੇ ਦੀ ਪੱਗ ਲਾਹੀ ਹੈ, ਉਸ ਦਰਖਾਸਤ ਦੇ ਉੱਤੇ ਕਾਰਵਾਈ ਕਰ ਦਿੰਦੀ ਤਾਂ ਮੇਰਾ ਖਿਆਲ ਹੈ ਇਹ ਵੱਡਾ ਹਾਦਸਾ ਹੋਣਾ ਨਹੀਂ ਸੀਗਾ। ਪਰ ਅੱਜ ਸੱਚਾਈ ਸਾਹਮਣੇ ਆ ਰਹੀ ਹੈ ਕਿ ਕਿਵੇਂ ਪੇਂਡੂ ਧਨਾੜ ਪੁਲਿਸ ਦੀ ਛਤਰ ਛਾਇਆ ਹੇਠ ਕੋਠਿਆਂ ਤੇ ਖੜ੍ਹ ਕੇ ਗੋਲੀਆਂ ਚਲਾ ਰਹੇ ਨੇ ਧਰਨਾਕਾਰੀਆਂ ਦੇ ਉੱਪਰ, ਗਲੀਆਂ ਦੇ ਵਿੱਚ ਗੋਲੀਆਂ ਚਲਾ ਰਹੇ ਨੇ। ਇਹ ਤਸਵੀਰ ਤੋਂ ਬਾਅਦ ਇਹ ਪਤਾ ਲੱਗ ਰਿਹਾ ਵੀ ਧਰਨਾਕਾਰੀ ਜਿਹੜੇ ਰੋੜਾ ਮਾਰ ਰਹੇ ਨੇ, ਇੱਟਾਂ ਮਾਰ ਰਹੇ ਨੇ, ਉਹ ਪੁਲਿਸ ਤੇ ਨਹੀਂ ਮਾਰ ਰਹੇ, ਉਹ ਉਹਨਾਂ ਲੋਕਾਂ ਤੇ ਮਾਰ ਰਹੇ ਨੇ ਜਿਹੜੇ ਲੋਕ ਫਾਇਰ ਕਰ ਰਹੇ ਨੇ। ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਹੈ, ਸਪੋਰਟ ਕਰ ਰਹੀ ਹੈ। ਮਤਲਬ ਜਦੋਂ ਪੇਂਡੂ ਧਨਾੜ ਫਾਇਰ ਕਰ ਰਹੇ ਨੇ ਤਾਂ ਧਨਾੜਾਂ ਦੇ ਉੱਪਰ ਮਤਲਬ ਕਿ ਬਰਾਬਰ ਇੱਟਾਂ ਰੋੜੇ ਵੱਜ ਰਹੇ ਨੇ, ਤਾਂ ਸੁਭਾਵਿਕ ਹੈ ਜੇ ਪੁਲਿਸ ਗੋਲੀਆਂ ਚਲਾਉਣ ਵਾਲੇ ਪੇਂਡੂ ਧਨਾੜਾਂ ਦੇ ਪਿੱਛੇ ਜਾਊਗੀ ਤਾਂ ਉਹ ਰੋੜਾ ਪੁਲਿਸ ਦੇ ਵੀ ਮਤਲਬ ਕਿ ਵੱਜ ਸਕਦਾ, ਕਿਉਂਕਿ ਰੋੜੇ ਨੇ ਨਹੀਂ ਦੇਖਣਾ ਵੀ ਮਤਲਬ ਕਿ ਉਹ ਗੋਲੀ ਚਲਾਉਣ ਵਾਲਾ ਪਿੰਡ ਦਾ ਜਾਤੀਵਾਦੀ ਪੇਂਡੂ ਧਨਾੜ ਹੈ ਜਾਂ ਵਰਦੀਧਾਰੀ ਮਤਲਬ ਕਿ ਮੁਲਾਜ਼ਮ ਹੈ। ਨਾ ਗੋਲੀ ਨੇ ਦੇਖਣਾ ਵੀ ਇਹ ਪਿੰਡ ਦਾ ਮਤਲਬ ਕਿ ਕਿਹੜੀ ਜਾਤ ਦਾ ਬੰਦਾ। ਜਦੋਂ ਗੋਲੀ ਲੱਗ ਗਈ, ਇਕੱਠ ਦੇ ਵਿੱਚ ਕਿਸੇ ਵੀ ਜਾਤ ਦਾ ਬੰਦਾ ਹੋਵੇ, ਉਹ 'ਤੇ ਗੋਲੀ ਲੱਗ ਸਕਦੀ ਹੈ।
ਇਸ ਲਈ ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਪੇਂਡੂ ਧਨਾਡਾਂ ਦੀ ਜਾਤੀਵਾਦੀ ਹੈਂਕੜ ਦੇ ਕਾਰਨ ਵਾਪਰੀ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਵਾਪਰੀ ਹੈ। ਔਰ ਸਭ ਤੋਂ ਵੱਡਾ ਕਾਰਨ ਹੈ ਸਾਡੇ ਸਮਾਜ ਦੀ ਦਲਿਤ ਭੈਣ ਦਾ ਅਪਮਾਨ ਕਰਨਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਨਿਰਦੋਸ਼ ਲੋਕਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਛੱਡਿਆ ਜਾਵੇ। ਹੁਣ ਪੰਜ ਸੱਤ ਨੌਜਵਾਨ ਜਿਹੜੇ ਨਾਬਾਲਗ ਸੀ, ਉਹ ਛੱਡਤੇ, ਛੱਡ ਤਾਂ ਦਿੱਤੇ, ਪਰ ਮੈਨੂੰ ਲੱਗਦਾ ਉਹ ਅਪਾਹਜ ਕਰਕੇ ਛੱਡਤੇ। ਤਲੀਆਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ, ਲੱਤਾਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ। ਔਰ ਛੱਡਣ ਦੇ ਬਾਵਜੂਦ ਵੀ ਇਹ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਇੱਕ ਮੁਲਾਜ਼ਮ ਨੇ ਸਾਥੋਂ 500 ਰੁਪਿਆ ਲਿਆ ਵੀ ਚਾਹ ਪਾਣੀ ਦਾ ਦੇ ਕੇ ਜਾਓ, ਫੇਰ ਛੱਡਾਂਗੇ ਤੁਹਾਨੂੰ। ਮਤਲਬ ਇਸ ਕਿਸਮ ਦਾ ਪੁਲਿਸ ਕਰ ਰਹੀ ਹੈ। ਤੇ ਥਾਣੇਦਾਰ ਸਾਹਿਬ ਇਕੱਠ ਦੇ ਵਿੱਚ ਕਹਿ ਰਿਹਾ ਵੀ ਮੈਂ ਕੋਈ ਕਾਣਾ ਨਹੀਂ। ਜੇ ਥਾਣੇਦਾਰ ਸਾਹਿਬ ਤੁਸੀਂ ਕਾਣੇ ਨਹੀਂ ਸੀ, ਫਿਰ ਤੁਸੀਂ ਸਰਪੰਚ ਦੀ ਕਾਰਵਾਈ ਤੇ ਪਹਿਲਾਂ ਹੀ ਕਾਰਵਾਈ ਕਿਉਂ ਨਾ ਕੀਤੀ? ਕਿਉਂਕਿ ਸਰਪੰਚ ਦਾ ਅਪਮਾਨ ਸਭ ਤੋਂ ਵੱਡਾ ਅਪਮਾਨ ਆ। ਇੱਕ ਸਰਪੰਚ ਪਿੰਡ ਦਾ 5 ਸਾਲ ਲਈ ਪਿੰਡ ਦੇ ਪੰਚਾਇਤ ਦਾ ਮੁੱਖ ਮੰਤਰੀ ਹੈ। ਜੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਤਾਂ ਸਾਡੀ ਭੈਣ ਵੀ ਸਮਾਜ ਦੀ ਜਿਹੜੀ ਸਰਪੰਚ ਬਣੀ ਆ, ਉਹ ਵੀ ਪਿੰਡ ਦੀ ਮੁੱਖ ਮੰਤਰੀ ਆ। ਤੇ ਜੇ ਮੁੱਖ ਮੰਤਰੀ ਦਾ ਸਾਡੇ ਸਮਾਜ ਦਾ ਅਪਮਾਨ ਹੋਊਗਾ, ਮੈਂ ਕਹੂੰਗਾ ਇਹ ਸਾਡੇ ਮੁੱਖ ਮੰਤਰੀ ਪਿੰਡ ਦੇ ਦਾ ਅਪਮਾਨ ਨਹੀਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਦਾ ਅਪਮਾਨ ਕੀਤਾ ਇਹਨਾਂ ਪਿੰਡ ਦੇ ਧਨਾਡਾਂ ਨੇ। ਇਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। SC/ST act ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਉਹਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਸੀ। ਜੇ ਇਹ ਕੰਮ ਕਰ ਲੈਂਦੀ ਪੁਲਿਸ ਪ੍ਰਸ਼ਾਸਨ, ਮੇਰਾ ਖਿਆਲ ਹੈ ਇਹ ਘਟਨਾ ਨਹੀਂ ਵਾਪਰਦੀ ਸੀ। ਔਰ ਅਗਲੀ ਗੱਲ, ਅਸੀਂ ਦੁਬਾਰਾ ਫੇਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਉਹਨਾਂ ਲੋਕਾਂ ਨੂੰ ਛੱਡੇ ਜਿਹੜੇ ਨਿਰਦੋਸ਼ ਨੇ, ਘਰਾਂ ਚੋਂ ਚੱਕੇ ਗਏ ਨੇ। ਆ ਮਾਈਆਂ ਦੱਸ ਰਹੀਆਂ ਨੇ, ਤੁਸੀਂ ਵੀ ਪੁੱਛ ਸਕਦੇ ਹੋ, ਜਿਹੜੇ ਬੰਦੇ RMP doctor ਨੇ, ਪੱਟੀਆਂ ਕਰ ਰਹੇ ਸੀ, ਉਹਨਾਂ ਨੂੰ ਚੱਕ ਕੇ ਲੈ ਗਏ। ਮੱਝਾਂ ਨੂੰ ਚੋ ਰਹੀਆਂ ਔਰਤਾਂ ਸੀ, ਉਹਨਾਂ ਦੇ ਘਰਾਂ 'ਚ ਆ ਕੇ ਦਰਵਾਜ਼ੇ ਤੋੜ ਕੇ ਉਹਨਾਂ ਦੇ ਨੌਜਵਾਨਾਂ ਨੂੰ ਲੈ ਗਏ। ਕੰਮ ਤੋਂ ਆਏ ਬੰਦੇ ਘਰਾਂ ਨੂੰ, ਘਰੇ ਆਉਣਗੇ, ਘਰੇ ਹੀ ਜਾਣਗੇ, ਹੋਰ ਕਿੱਥੇ ਜਾਣਗੇ? 4-4, 4:30, 4 ਬੰਦਿਆਂ ਨੂੰ ਵਜੇ ਉਹਨਾਂ ਬੰਦਿਆਂ ਨੂੰ ਚੱਕ ਕੇ ਲੈ ਗਏ। ਸਕੂਲੋਂ ਆਏ ਨਾਬਾਲਗ ਬੱਚਿਆਂ ਨੂੰ, ਆ ਮੇਰੇ ਨਾਲ ਖੜ੍ਹੇ ਨੇ, ਕੋਈ ਪਲੱਸ 2 ਚ ਪੜ੍ਹਦਾ, ਕੋਈ ਪਲੱਸ 1 ਦੇ ਵਿੱਚ ਪੜ੍ਹਦਾ, ਕਿਸੇ ਦੀ 16 ਸਾਲ ਉਮਰ ਹੈ, ਕਿਸੇ ਦੀ 17 ਸਾਲ ਉਮਰ ਹੈ। ਇਹ ਸਕੂਲੋਂ ਆਉਣਗੇ ਤਾਂ ਘਰੇ ਹੀ ਆਉਣਗੇ। ਇਹਨਾਂ ਸਕੂਲਾਂ ਆਇਆਂ ਘਰਾਂ ਦੇ ਵਿੱਚੋਂ, ਘਰਾਂ ਤੋਂ ਚੱਕ ਕੇ ਲੈ ਗਏ। ਇਸ ਕਿਸਮ ਦਾ ਜਿਹੜਾ ਜ਼ਬਰ ਹੋਇਆ ਪੁਲਿਸ ਵੱਲੋਂ ਔਰ ਪੇਂਡੂ ਧਨਾਡਾਂ ਵੱਲੋਂ, ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ, ਆਜ਼ਾਦ ਸਮਾਜ ਪਾਰਟੀ ਵੱਲੋਂ, ਭੀਮ ਆਰਮੀ ਵੱਲੋਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਇਹ ਜਾਤੀਵਾਦੀ ਕਹਿਰ ਹੈ, ਜ਼ੁਲਮ ਹੈ ਔਰ ਭਗਵੰਤ ਮਾਨ ਸਰਕਾਰ ਦੀ ਮਤਲਬ ਦਲਿਤਾਂ ਪ੍ਰਤੀ ਜਿਹੜੀ ਮਾੜੀ ਸੋਚ ਹੈ, ਉਹਦਾ ਇੱਕ ਪ੍ਰਤੀਕਰਮ ਹੈ। ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਸੀਂ ਰੰਗ ਦਿਖਾਵਾਂਗੇ। ਕੱਲ੍ਹ ਨੂੰ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ ਹੈ ਔਰ ਇਹ ਤੋਂ ਬਾਅਦ ਪੰਜਾਬ ਦੀਆਂ ਜਿਹੜੀਆਂ ਦਲਿਤ ਜਥੇਬੰਦੀਆਂ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਅਪਣਾਈਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੀ ਵੀ ਅਸੀਂ ਪੰਜਾਬ ਪੱਧਰ ਦੀ ਇੱਕ ਮੀਟਿੰਗ ਸੱਦ ਰਹੇ ਹਾਂ ਸਾਂਝੀ, ਤਾਂ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਚੰਦ ਭਾਨ ਦੇ ਲੋਕਾਂ ਦੇ ਨਾਲ ਖੜਾ ਕੀਤਾ ਜਾ ਸਕੇ, ਇਹਨਾਂ ਦੀ ਮਦਦ ਕੀਤੀ ਜਾ ਸਕੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ ਔਰ ਸਾਡੇ ਦਲਿਤ ਸਮਾਜ ਦੀ ਸਰਪੰਚ ਦਾ ਅਪਮਾਨ ਕਰਨ ਵਾਲੇ, ਗੋਲੀਆਂ ਚਲਾਉਣ ਵਾਲੇ ਧਨਾਡਾਂ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਜਾ ਸਕੇ। ਇਸ ਮੁੱਦੇ ਦੇ ਉੱਤੇ ਅੱਜ ਅਸੀਂ ਪਿੰਡ ਦੇ ਵਿੱਚ ਆਏ ਹਾਂ।
ਇਨਸਾਫ ਦੀ ਗੱਲ ਹੋਈ ਹੈ, ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਅਸੀਂ ਇਨਸਾਫ ਮੰਨਦੇ ਹਾਂ, ਪਹਿਲਾਂ ਤਾਂ ਜਿਹੜੇ ਸਾਡੇ ਦਲਿਤ ਸਮਾਜ ਦੀ ਸਰਪੰਚ ਨੂੰ ਅਪਮਾਨ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਸਾਡੇ ਬੰਦੇ ਦੀ ਪੱਗ ਲਾਹੀ ਹੈ ਉੱਥੇ, ਉਹਨਾਂ ਦੇ ਉੱਤੇ SC/ST act ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਔਰ ਜਿਹੜੇ ਗੋਲੀਆਂ ਚਲਾ ਰਹੇ ਨੇ ਸ਼ਰੇਆਮ, ਅੱਜ ਸੋਸ਼ਲ ਮੀਡੀਆ ਦੇ ਉੱਤੇ ਕੋਈ ਲੁਕੀ ਛਿਪੀ ਗੱਲ ਨਹੀਂ ਰਹੀ, ਮਤਲਬ ਲੱਖਾਂ ਕਰੋੜਾਂ ਲੋਕਾਂ ਤੱਕ ਉਹ ਗੱਲ ਪਹੁੰਚ ਚੁੱਕੀ ਹੈ। ਚੁਬਾਰਿਆਂ ਤੇ ਖੜ ਕੇ ਗੋਲੀਆਂ ਚਲਾ ਰਹੇ ਨੇ, ਗਲੀਆਂ 'ਚ ਗੋਲੀਆਂ ਚਲਾ ਰਹੇ ਨੇ। ਔਰ ਜਿਹੜੇ ਗੋਲੀਆਂ ਚਲਾਉਂਦਿਆਂ ਨੂੰ ਦੇਖ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸਮੇਤ ਇਹਨਾਂ ਨੂੰ, ਇਹਨਾਂ ਦੇ ਉੱਤੇ ਵੀ ਪਰਚਾ ਪਾ ਕੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਔਰ ਨਿਰਦੋਸ਼ ਜਿਹੜੇ ਵਿਅਕਤੀ ਨੇ, ਠੀਕ ਹੈ, ਜਿਹੜੇ ਨੌਜਵਾਨਾਂ ਨੇ ਇੱਟਾਂ ਰੋੜੇ ਚਲਾਏ ਨੇ, ਅਸੀਂ ਕਹਿੰਦੇ ਮੰਦਭਾਗੀ ਘਟਨਾ, ਇਹ ਨਹੀਂ ਹੋਣੀ ਚਾਹੀਦੀ ਸੀ। ਮਤਲਬ ਇਹ ਗੱਲਬਾਤ ਵੀ ਕੀਤੀ ਜਾ ਸਕਦੀ ਸੀ, ਪਰ ਗੁੱਸੇ 'ਚ ਆਏ ਲੋਕ ਇਹੋ ਜਿਹਾ ਕੁਛ ਹੀ ਕਰਦੇ ਨੇ। ਜਦੋਂ ਇਨਸਾਫ ਨਹੀਂ ਮਿਲਦਾ, ਇਨਸਾਫ ਲੈਣ ਵਾਸਤੇ ਫਿਰ ਲੋਕ ਹਰ ਤਰ੍ਹਾਂ ਦਾ ਰਾਹ ਅਪਣਾਉਂਦੇ ਨੇ ਜਿਹੜੇ ਗੈਰ ਜਥੇਬੰਦ ਹੁੰਦੇ ਨੇ। ਪਰ ਜਦੋਂ ਜਥੇਬੰਦਕ ਲੋਕ ਹੁੰਦੇ ਨੇ, ਉਹ ਕਾਨੂੰਨ ਦੇ ਮੁਤਾਬਕ, ਆਪਦੇ ਸੰਵਿਧਾਨ ਵਿਧਾਨ ਦੇ ਮੁਤਾਬਕ ਅੰਦੋਲਨ ਲੜਦੇ ਨੇ। ਇਹ ਜਿਹੜਾ ਧਰਨਾ ਸੀ, ਇਹ ਇੰਨੀ ਫਰਕ ਰਿਹਾ ਕਿ ਕਿਸੇ ਜਥੇਬੰਦਕ ਮਤਲਬ ਧਰਨਾ ਨਹੀਂ ਸੀਗਾ, ਇਹ ਪਿੰਡ ਦੇ ਆਪ ਮੁਹਾਰੇ ਮਿਲ ਕੇ ਹੋਇਆ। ਗੁੱਸਾ ਪੈਦਾ ਹੋਇਆ ਇਹਨਾਂ 'ਚ ਵੀ ਸਾਡੇ ਸਰਪੰਚ ਦਾ ਅਪਮਾਨ ਕਰਤਾ, 10 ਸਾਲਾਂ ਬਾਅਦ ਸਰਪੰਚ ਬਣੀ ਹੈ। ਮਤਲਬ ਠੀਕ ਹੈ, ਕੋਈ ਵੀ ਬਣ ਸਕਦਾ, ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਜਿੱਤੂਗਾ। ਤਾਂ ਇਹ ਸਾਡੀ ਭੈਣ ਸਰਪੰਚ ਬਣ ਗਈ, ਪਰ ਉਹਨਾਂ ਨੂੰ ਰਾਸ ਨਹੀਂ ਆਇਆ। ਮਤਲਬ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਉਹ ਅਪਮਾਨ ਕੀਤਾ ਹੈ। ਮਤਲਬ ਇਹ ਅਪਮਾਨ ਦਾ ਅਸੀਂ ਮਤਲਬ ਚਾਹੁੰਦੇ ਹਾਂ ਵੀ ਇਹ ਤੇ ਇਨਸਾਫ ਮਿਲੇ, ਨਿਰਦੋਸ਼ ਲੋਕਾਂ ਨੂੰ ਛੱਡਿਆ ਜਾਵੇ, ਅਸਲ ਲੋਕਾਂ ਤੇ ਪਰਚਾ ਜਿਹੜਾ ਪਾਇਆ ਜਾਵੇ।
ਜੇਕਰ ਇਨਸਾਫ ਨਹੀਂ ਮਿਲਦਾ, ਅਗਲਾ ਸੰਘਰਸ਼ ਤੁਹਾਡਾ?
ਅਗਲਾ ਸੰਘਰਸ਼ ਸਾਡਾ ਕੱਲ ਨੂੰ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਦੀ ਕੋਟਕਪੂਰੇ ਮੀਟਿੰਗ ਹੋ ਰਹੀ ਹੈ। ਔਰ ਇਹ ਤੋਂ ਬਾਅਦ, ਇਹ ਤੋਂ ਇਲਾਵਾ, ਕਿਉਂਕਿ ਇਹ ਖੱਬੇ ਪੱਖੀ ਧਿਰਾਂ ਦੀਆਂ, ਜਮਹੂਰੀ ਧਿਰਾਂ ਦੀ ਮੀਟਿੰਗ ਹੈ ਕੱਲ ਨੂੰ ਹੈ ਜਿਹੜੀ ਮਜ਼ਦੂਰ ਜਥੇਬੰਦੀਆਂ ਦੀ। ਇਹ ਤੋਂ ਬਾਅਦ ਅਸੀਂ ਮਤਲਬ ਜਲਦੀ ਹੀ ਪੰਜਾਬ ਦੀਆਂ ਸਮੁੱਚੀਆਂ ਦਲਿਤ ਪੱਖੀ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਕਰ ਰਹੇ ਹਾਂ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਚੰਦ ਭਾਨ ਦੇ ਲੋਕਾਂ ਦੇ ਨਾਲ ਖੜਾ ਕੀਤਾ ਜਾਵੇ।
ਜੀ ਹਾਂ, ਛੋਟੇ ਆ, ਤੁਸੀਂ ਵਿੱਚ ਸੀ ਉਦੋਂ ਜਦੋਂ ਡਲੇ ਚੱਲਦੇ ਸੀ?
ਨਹੀਂ ਜੀ।
ਜਦੋਂ ਡਲੇ ਮਾਰ ਚੱਲ ਰਹੇ ਸੀ, ਉਧਰ ਪੁਲਿਸ ਸੀ, ਦੂਜੇ ਪਾਸੇ ਪ੍ਰਸ਼ਾਸਨ, ਇੱਕ ਪਾਸੇ ਧਰਨਾਕਾਰੀ ਸੀ, ਤੁਸੀਂ ਵਿੱਚ ਹੈ ਨਹੀਂ ਸੀ ਉਦੋਂ?
ਅਸੀਂ ਜਿੱਥੇ ਬੁੜੀਆਂ ਖੜੀਆਂ ਸੀ ਜੀ, ਉਧਰ ਸ਼ਟਰ ਕੋਲ ਜਮਾਂ ਪਿਛਲੀ ਸਾਈਡ ਜੀ ਜਮਾਂ ਉੱਥੇ ਖੜੇ ਸੀਗੇ ਜੀ। ਤੇ ਜਦੋਂ ਪੁਲਿਸ ਵੀ ਐਵੇਂ ਉਰਾਂ ਨੂੰ ਆ ਗਈ ਤੇ ਫਿਰ ਅਸੀਂ ਘਰਾਂ ਨੂੰ ਭੱਜ ਪਏ ਜੀ, ਵੀ ਜਦ ਸਾਰੇ ਭੱਜ ਪਏ, ਉਹ ਬੁੜੀਆਂ ਵੀ ਭੱਜ ਪਈਆਂ, ਤੇ ਫਿਰ ਜਦੋਂ ਅਸੀਂ ਘਰੇ ਆ ਗਏ ਉਦੋਂ ਸਾਨੂੰ ਲੈ ਕੇ ਗਏ ਸੀਗੇ ਜੀ।
ਪੁਲਿਸ ਨੂੰ ਦੱਸਿਆ ਸੀ ਵੀ ਅਸੀਂ ਤਾਂ ਸਟੂਡੈਂਟ ਆ, ਅਸੀਂ ਤਾਂ ਵੈਸੇ ਖੜੇ ਸੀ?
ਹਾਂਜੀ, ਉਹ ਵਰਦੀ ਆਹੀ ਪਾਈ ਸੀਗੀ ਸਾਡੇ ਜੀ। ਵੀ ਅਸੀਂ ਪੇਟੀਐਮ ਸੀਗੀ ਸਕੂਲ ਚ ਉਦੋਂ ਗਏ ਸੀਗੇ ਜੀ। ਤੇ ਉਦੋਂ ਆਹੀ ਵਰਦੀ ਪਾਈ ਸੀ, ਤਾਂ ਹੀ ਆਹੀ ਕਰਕੇ ਲੈ ਗਏ ਜੀ ਆਹੀਂ ਵਰਦੀ ਪਾਈ ਪਾਈ ਚ।
ਪੁਲਿਸ ਨੂੰ ਇਹ ਲੱਗਿਆ ਵੀ ਵਿੱਚ ਹੀ ਤੁਸੀਂ ਸੀਗੇ ਉਸ ਦੇ?
ਹਾਂਜੀ।
ਜੀ।
ਆਹ ਮੁੰਡੇ ਨੂੰ ਪੁੱਛੋ।
ਇਹ ਵੀ ਨਾਲ ਹੀ ਸੀ।
ਮੈਂ ਤਾਂ ਜੀ ਨਾ ਤਾਂ ਉੱਥੇ ਧਰਨੇ ਤੇ ਸੀ ਜੀ। ਅਸੀਂ ਜੈਤੋ ਤੋਂ ਆ ਰਹੇ ਸੀ, ਮੈਂ ਤੇ ਮੇਰਾ ਬਾਈ ਜੀ, ਤੇ ਅਸੀਂ ਫਿਰ ਡਰਦੇ ਡਰਦੇ ਨੇ ਘਰਾਂ 'ਚ ਤਾਂ ਵੜਨਾ ਹੀ ਸੀ। ਜਦੋਂ ਘਰੇ ਵੜੇ ਜੀ ਅਸੀਂ, ਮੇਰੇ ਬਾਈ ਦੇ ਦੋ ਆਪਰੇਸ਼ਨ ਹੋਏ ਵੇ ਆ ਜੀ, ਉਹ ਮੋਟਰਸਾਈਕਲ ਚਲਾਉਂਦਾ ਕੰਮ ਤੇ ਮੈਂ ਹੀ ਮੋਟਰਸਾਈਕਲ ਚਲਾਉਣਾ ਜੀ। ਅਸੀਂ ਆਏ ਸੀ ਰਿਪੇਅਰ ਦਾ ਕੰਮ ਕਰਦੇ ਜੀ ਮੈਂ ਤੇ ਬਾਈ ਜੀ, ਤੇ ਸਾਨੂੰ ਤਾਂ ਜੀ ਘਰੋਂ ਕੁੱਟ ਕੇ ਲੈ ਕੇ ਗਏ ਆ ਜੀ, ਉਹ ਬਾਈ ਕੁਲਦੀਪ ਨੂੰ ਤੇ ਮੈਨੂੰ ਜੀ। ਤੇ
ਜੀ।
ਇਹਦੀ ਗੱਲ ਸੁਣਿਓ ਜੀ, ਬਾਪੂ ਨੂੰ ਤੁਹਾਡੇ ਨੂੰ ਕੁੱਟ-ਕੁੱਟ ਕੇ ਮਾਰਤਾ ਜਮਾ।
ਜੀ।
ਹਾਂਜੀ, ਮੇਰੇ ਬਹੁਤ ਬੁਰਾ ਹਾਲ ਹੈ ਮੇਰਾ ਵੀ। ਤੇ ਆ ਮੈਨੂੰ ਕੁੱਟਿਆ ਬਹੁਤ, ਤੇ ਮੈਂ ਤਾਂ ਆਖਿਆ ਸੀ ਉਹਨਾਂ ਨੂੰ, ਇਹ ਗੱਲ ਆਖੀ ਸੀ ਵੀ ਹੱਥ ਬੰਨ ਕੇ ਵੀ ਮੇਰੀ ਬੇਨਤੀ ਹੈ, ਮੈਂ ਨਹੀਂ ਲੜਾਈ ਲੜ ਸਕਦਾ।
ਤੁਹਾਨੂੰ ਕਿਹਨੇ ਕੁੱਟਿਆ?
ਹਾਂਜੀ, ਪੁਲਿਸ ਨੇ।
ਪੁਲਿਸ ਨੇ।
ਤਿੰਨ ਜਣਿਆਂ ਨੇ, ਤਿੰਨ ਜਣਿਆਂ ਨੇ ਜਮਾਨਾ।
ਘਰੇ ਕੁੱਟਿਆ ਤੁਹਾਨੂੰ?
ਹਾਂਜੀ, ਘਰੇ। ਨਹੀਂ ਨਹੀਂ, ਘਰੇ ਘਰੇ।
ਘਰੇ ਹੀ ਕੁੱਟਿਆ, ਘਰੋਂ ਕੱਢ ਕੇ ਕੁੱਟਿਆ ਜੀ।
ਹਾਂ, ਉਹਦੇ ਹੋਰੇ ਕੇ ਨਾਲ ਉਹ ਆਖਲਗੇ ਵਾਲੇ ਦਾ ਘਰ ਹੈ ਨਾ, ਉਹਨਾਂ ਦੇ ਸਾਰੇ ਸਾਰੀ ਛਿੱਬ ਦੀ ਛਿੱਬ ਵਿੱਚ
ਤੁਸੀਂ ਇਹ ਗੱਲ ਕਹੀ ਨਹੀਂ, ਮੈਂ ਤਾਂ ਇੱਕ ਬਜ਼ੁਰਗ ਆ ਬੰਦਾ, ਤੁਰਿਆ ਨਹੀਂ ਜਾਂਦਾ ਮੈਥੋਂ, ਮੈਂ ਨਹੀਂ ਗਿਆ।
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ। ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ। ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ।
ਉੱਠਿਆ ਹੀ ਨਹੀਂ ਜਾਂਦਾ, 3 ਦਿਨ ਹੋ ਗਏ ਆ ਮਸਾ ਠਾ ਕੇ।
ਤੇ ਮੈਂ ਹੱਥ ਬੰਨੇ, ਉਹਨੇ ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲੋ ਚਾ।
ਜੀ।